ਤੇ ਮੇਰਾ ਸਭ ਤੋਂ ਇਹੀ ਮੈਸੇਜ ਰਹੇਗਾ ਕਿ ਜੋ ਤੁਸੀਂ ਹੋ, ਆਪਣੇ ਜੜ੍ਹਾਂ ਨਾਲ ਜੁੜੇ ਰਹੋ। ਮੇਰਾ ਸਭ ਤੋਂ ਵੱਡੀ ਪ੍ਰਾਇਓਰਿਟੀ ਉਹੀ ਰਹਿਣੀ ਹੈ, ਮੈਂ ਜਿਹਦੇ ਲਈ ਕੰਮ ਕਰਨਾ ਚਾਹੁੰਦੀ ਹਾਂ, ਮੈਂ ਸੁਸਾਇਟੀ ਲਈ ਕੰਮ ਕਰਨਾ ਚਾਹੁੰਦੀ ਹਾਂ ਅਤੇ ਮੈਂ ਸੁਸਾਇਟੀ ਨੂੰ ਹੀ ਅੱਗੇ ਰੱਖਾਂਗੀ।
ਇਹਨਾਂ ਤੋਂ ਪ੍ਰੇਰਣਾ ਲੈ ਕੇ ਅਗਰ ਉਹ ਇਸ ਲਾਈਨ ਤੇ ਚੱਲਦੀ ਆ, ਤੇ ਮੈਨੂੰ ਲੱਗਦਾ ਕਿ ਸਾਡੇ ਸਮਾਜ ਦਾ ਬਹੁਤ ਭਲਾ ਹੋਏਗਾ ਆਉਣ ਵਾਲੇ ਸਮੇਂ।
ਉਹਨਾਂ ਦਾ ਪੇਰੈਂਟਸ ਤੇ ਉਹਦੇ ਆਸ-ਪਾਸ ਦਾ ਇਨਵਾਇਰਨਮੈਂਟ ਬਹੁਤ ਵੱਡਾ ਫੈਕਟਰ ਹੁੰਦਾ ਹੈ। ਮੇਰੀ ਇੱਕ ਇੱਛਾ ਹੈ ਸੀ ਕਿ ਜੋ ਬੱਚੀ ਜੋ ਹੈ, ਇੱਕ ਪੋਸਟਿੰਗ ਇੱਥੇ ਉਤਰਾਖੰਡ, ਇਹਦੇ ਦੀ ਆਬੋ ਹਵਾ, ਇੱਥੇ ਦੇ ਲੋਕਾਂ ਦੀ ਇੱਕ ਗੁਲਦਸਤਾ ਹੈ, ਤਰਾਈ ਗੁਲਦਸਤਾ ਹੋ ਗਿਆ। ਇਵਨ ਉੱਪਰ ਜਾਓ, ਬਹੁਤ ਜੈਂਟਲ ਸੱਜਣ। ਇਹ ਬੱਚੀ ਜੋ ਹੈ, ਮੈਂ ਉਮੀਦ ਕਰਦਾ ਕਿ ਜੋ ਗੱਲ ਕਰ ਰਹੇ ਹੈ, ਉਹੀ ਇਹ ਕਰਨ ਵਾਲੀ ਹੈ।
ਬਾਹਰ ਜਾਣ ਨੂੰ ਜ਼ਿਆਦਾ ਹੋੜ ਕਰਦੇ ਨੇ, ਆਈਲੈਟਸ ਕਰ ਲਈ, ਬਾਹਰ ਚਲੇ ਗਏ, ਬਟ ਇੱਥੇ ਜੋ ਹੈ ਆਪਣੇ ਦੇਸ਼ ਵਿੱਚ ਰਹਿ ਕੇ ਸੇਵਾ ਕਰਨਾ ਪਸੰਦ ਨਹੀਂ ਕਰਦੇ।
ਇਸ ਟਾਈਮ ਅਸੀਂ ਖੜ੍ਹੇ ਹਾਂ ਊਧਮ ਸਿੰਘ ਨਗਰ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ, ਜਿੱਥੇ ਨਾਲ ਮੇਰੇ ਇੱਕ ਗੁੱਡੀ ਖੜ੍ਹੀ ਹੈ, ਜਸਮੀਤ ਕੌਰ, ਮੇਰੀ ਭਤੀਜੀ ਲੱਗਦੀ ਹੈ ਤੇ ਇਹ ਪੀਸੀਐੱਸ ਅਫਸਰ ਬਣੀ ਹੈ ਉੱਤਰਾਖੰਡ ਵਿੱਚ। Hamdard TV ਦੇ ਦਰਸ਼ਕਾਂ ਨੂੰ ਦੱਸ ਦਈਏ ਕਿ ਦੋ ਸਿੱਖ ਬੱਚੀਆਂ ਪੂਰੇ ਉਤਰਾਖੰਡ ਵਿੱਚ ਪੀਸੀਐੱਸ ਅਫਸਰ ਬਣੀਆਂ, ਜਿਹਦੇ ਵਿੱਚ ਇੱਕ ਜਸਮੀਤ। ਜਸਮੀਤ ਨਾਲ ਗੱਲਬਾਤ ਕਰਨੇ। ਬਹੁਤ ਬਹੁਤ ਵਧਾਈ ਜਸਮੀਤ ਜੀ, ਤੇ ਕੀ ਕਹਿਣਾ ਚਾਹੋਗੇ ਆਪਦੀ ਸਫਲਤਾ ਤੇ, ਖਾਸ ਕਰ ਉਹਨਾਂ ਬੱਚਿਆਂ ਨੂੰ ਜਿਹੜਾ ਅੱਗੇ ਵਧਣਾ ਚਾਹਦੇ ਨੇ ਐਜੂਕੇਸ਼ਨ ਤੋਂ ਬਾਅਦ?
ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਦਾ ਸ਼ੁਕਰ ਕਰੂੰਗੀ ਕਿ ਜਿਹਨੇ ਮੈਨੂੰ ਦਿੱਤਾ ਹੈ ਸਭ ਕੁਝ ਅਤੇ ਮੈਂ ਉਹਦਾ ਯੂਜ਼ ਕਰਕੇ ਮੈਂ ਅੱਗੇ ਵਧੀ ਹਾਂ ਅਤੇ ਮੈਂ ਲੋਕਾਂ ਨੂੰ ਹੋਰ ਇੰਸਪਾਇਰ ਕਰ ਸਕਾਂ। ਅਤੇ ਮੇਰਾ ਸਭ ਤੋਂ ਇਹੀ ਮੈਸੇਜ ਰਹੇਗਾ ਕਿ ਜੋ ਤੁਸੀਂ ਹੋ, ਆਪਣੇ ਜੜ੍ਹਾਂ ਨਾਲ ਜੁੜੇ ਰਹੋ ਅਤੇ ਅੱਗੇ ਵਧੋ ਅਤੇ ਸੁਸਾਇਟੀ ਲਈ ਕੰਮ ਕਰੋ। ਜਿਹੜਾ ਸੁਸਾਇਟੀ ਤੁਹਾਨੂੰ ਚੀਜ਼ਾਂ ਦਿੰਦਾ ਹੈ, ਜਿਹੜੀ ਲਾਈਫ ਤੁਹਾਨੂੰ ਦਿੰਦਾ ਹੈ, ਉਹਨੂੰ ਵਾਪਿਸ ਮੋੜੋ। ਅਤੇ ਇਹੀ ਮੇਰਾ ਸਭ ਨੂੰ ਮੈਸੇਜ ਰਹੇਗਾ ਕਿ ਕੰਮ ਕਰਕੇ ਡਿਸਿਪਲਿਨ ਨਾਲ ਲੈ ਕੇ ਆਪਣਾ ਅੱਗੇ ਵਧੋ, ਪ੍ਰੋਗਰੈਸ ਕਰੋ ਅਤੇ ਵਾਪਿਸ ਸੁਸਾਇਟੀ ਨੂੰ ਦਿਓ ਸਾਰਾ।
ਸਿੱਖ ਸਮਾਜ ਨੂੰ ਜਿਹੜਾ ਇੱਕ ਮੂਲ ਮੰਤਰ ਮਿਲਿਆ, ਸੇਵਾ ਤੇ ਅਰਦਾਸ। ਅਰਦਾਸ ਸਭ ਲੋਕ ਕਰਦੇ ਨੇ, ਦੂਜਿਆਂ ਵਾਸਤੇ ਸਰਬੱਤ ਦਾ ਭਲਾ ਮੰਗਦੇ ਨੇ। ਸਮਾਜ ਕਲਿਆਣ ਮਿਲਿਆ, ਸੋਸ਼ਲ ਵੈਲਫੇਅਰ ਡਿਪਾਰਟਮੈਂਟ ਮਿਲਿਆ। ਉਹ ਲੋਕ ਜਿਹੜੇ ਪੈਨਸ਼ਨਾਂ ਤੋਂ ਰਹਿ ਜਾਂਦੇ ਨੇ, ਜਿਹੜੇ ਗਰੀਬ ਲੋਕ ਨੇ, ਜਿਨ੍ਹਾਂ ਨੂੰ ਸਮਾਜ ਵਿਭਾਗ ਵੱਲੋਂ, ਸਮਾਜ ਕਲਿਆਣ ਵਿਭਾਗ ਵੱਲੋਂ ਬੜੀ ਲੋੜ ਪੈਂਦੀ, ਜ਼ਰੂਰਤਾਂ ਪੈਂਦੀ, ਉਹਨਾਂ ਵਾਸਤੇ ਕਿਸ ਤਰ੍ਹਾਂ ਕੰਮ ਕਰੋਗੇ?
ਮੇਰਾ ਸਭ ਤੋਂ ਵੱਡੀ ਪ੍ਰਾਇਓਰਿਟੀ ਉਹੀ ਰਹਿਣੀ ਹੈ, ਮੈਂ ਜਿਹਦੇ ਲਈ ਕੰਮ ਕਰਨਾ ਚਾਹੁੰਦੀ ਹਾਂ, ਮੈਂ ਸੁਸਾਇਟੀ ਲਈ ਕੰਮ ਕਰਨਾ ਚਾਹੁੰਦੀ ਹਾਂ ਅਤੇ ਮੈਂ ਸੁਸਾਇਟੀ ਨੂੰ ਹੀ ਅੱਗੇ ਰੱਖਾਂਗੀ ਅਤੇ ਜੋ ਵੀ ਮੈਂ ਕਰ ਸਕਾਂਗੀ ਆਪਣੀ ਪੋਸਟ ਵਿੱਚ ਰਹਿ ਕੇ, ਮੈਂ ਉਹਨਾਂ ਲਈ ਫੁੱਲ ਇੱਕਦਮ ਅਸ਼ੋਰੈਂਸ ਨਾਲ ਮੈਂ ਉਹਨਾਂ ਲਈ ਕੰਮ ਕਰਾਂਗੀ।
ਠੀਕ ਹੈ। ਸਲਵਿੰਦਰ ਸਿੰਘ ਕਲਸੀ ਨੇ, ਪ੍ਰਦੇਸ਼ ਅਧਿਅਕਸ਼ ਨੇ ਭਾਰਤੀ ਕਿਸਾਨ ਯੂਨੀਅਨ ਅਰਾਜਨੀਤਿਕ ਦੇ। ਤੇ ਸਲਵਿੰਦਰ ਜੀ, ਕੀ ਕਹਿਣਾ ਚਾਹੋਗੇ ਸਫਲਤਾ ਦੇ?
ਦੇਖੋ, ਬਹੁਤ ਖੁਸ਼ੀ ਹੈ, ਬੜੀ ਮਾਣ ਵਾਲੀ ਗੱਲ ਹੈ ਕਿ ਸਾਡੇ ਪਰਿਵਾਰ ਦੀ ਬੱਚੀ, ਸਾਡੇ ਸਿੱਖ ਪਰਿਵਾਰ ਦੀ ਬੱਚੀ, ਕਿਉਂਕਿ ਅਸੀਂ ਕਿਸੇ ਨਾਲ ਵਿਤਕਰਾ ਨਹੀਂ ਕਰਦੇ ਕਿ ਸਾਡੇ ਸਿੱਖ ਬੱਚੇ ਨੇ ਤੇ ਅਸੀਂ ਦੂਜਿਆਂ ਨੂੰ ਮਾੜਾ ਸਮਝਣਾ, ਲੇਕਿਨ ਇੱਕ ਆਪਣੀ ਪਰਿਵਾਰ ਲਈ ਆਪਣੀ ਕੌਮ ਜਿਹੜੀ ਇਹਨਾਂ ਚੀਜ਼ਾਂ ਤੋਂ ਪਿੱਛੇ ਜਾ ਰਹੀ ਹੈ, ਜਿਹੜੇ ਸਿੱਖਿਆ 12ਵੀਂ ਕਰਨ ਤੋਂ ਬਾਅਦ ਉਹਨਾਂ ਦਾ ਇੱਕ ਆਈਲੈਟ ਹੀ ਮਕਸਦ ਹੁੰਦਾ ਹੈ, ਉਹਨਾਂ ਨੂੰ ਇੱਕ ਸੀਖ ਮਿਲੇਗੀ ਇਸ ਤੋਂ ਕਿ ਨਹੀਂ, ਅਗਰ ਅਸੀਂ ਇੱਥੇ ਵੀ ਮਿਹਨਤ ਕਰਦੇ ਹਾਂ ਤਾਂ ਇੱਥੇ ਵੀ ਸਾਨੂੰ ਉਹਦਾ ਫਲ ਮਿਲਦਾ ਹੈ। ਇੱਕ ਅਸੀਂ ਆਫੀਸਰ ਲਾਈਨ 'ਚ ਜਾਂਦੇ ਹਾਂ ਅਤੇ ਕਿਤੇ ਨਾ ਕਿਤੇ ਇਹ ਇੱਕ ਬਹੁਤ ਵੱਡੀ ਇੱਕ ਲਕੀਰ ਆ ਜਿਹੜੀ ਇਹਦੇ 'ਤੇ ਚੱਲਣ ਦੀ ਲੋੜ ਆ। ਇਹ ਰਸਤਾ ਬਣਾਉਂਦੇ ਨੇ ਬੱਚੇ ਸਾਡੇ ਕਿ ਇੱਕ ਦੂਜੇ ਬੱਚੇ ਦੂਜਿਆਂ ਵਾਸਤੇ, ਕਿਉਂਕਿ ਹੁਣ ਇਹਦਾ ਜਿਹੜਾ ਫਰੈਂਡ ਸਰਕਲ ਹੋਏਗਾ, ਸ਼ਾਇਦ ਉਹ ਉਸ ਲਾਈਨ 'ਚੋਂ ਜਿਹੜੇ ਨਿਕਲਣੇ ਨਿਕਲ ਕੇ ਅੱਗੇ ਉਹ ਤਿਆਰੀ ਕਰਨ, ਕੋਈ ਉਹਨਾਂ ਵਾਸਤੇ ਜੇ ਏਜ ਦੇ ਫੈਕਟਰ ਹਿਸਾਬ ਨਾਲ 2 ਸਾਲ ਹੋਣ, 4 ਸਾਲ, ਜਿਹੜੀ ਅਗਲੀ ਪੀੜ੍ਹੀ ਸਾਡੀ ਆਏਗੀ, ਜਿਹੜੀ ਇਹਨਾਂ ਨੂੰ ਇਨਸਪੀਰੇਸ਼ਨ ਮੰਨ ਕੇ, ਇਹਨਾਂ ਤੋਂ ਪ੍ਰੇਰਣਾ ਲੈ ਕੇ ਅਗਰ ਉਹ ਇਸ ਲਾਈਨ 'ਤੇ ਚੱਲਦੀ ਆ, ਤਾਂ ਮੈਨੂੰ ਲੱਗਦਾ ਕਿ ਸਾਡੇ ਸਮਾਜ ਦਾ ਬਹੁਤ ਭਲਾ ਹੋਏਗਾ ਆਉਣ ਵਾਲੇ ਸਮੇਂ 'ਚ।
ਦੂਜਿਆਂ ਵਾਸਤੇ ਐਗਜ਼ਾਮਪਲ ਸੈੱਟ ਕੀਤਾ। ਜਸਵੰਤ ਸਿੰਘ ਜੀ ਨੇ, ਬੱਚੀ ਦੇ ਪਿਤਾ, ਮੇਰੇ ਭਰਾ, ਇਹਨਾਂ ਨਾਲ ਗੱਲਬਾਤ ਕਰਨੇ ਆ ਕਿ ਜਿਸ ਤਰ੍ਹਾਂ ਅਚੀਵਮੈਂਟ ਕੀਤਾ ਗੁੱਡੀ ਨੇ, ਕਿੰਨਾ ਵੱਡਾ ਸਹਿਯੋਗ ਰਿਹਾ। ਲੋਕਾਂ ਤਾਂ ਕੁੜੀਆਂ ਨੂੰ ਅੱਗੇ ਨਹੀਂ ਵਧਣ ਦਿੰਦੇ, ਕਿਸ ਤਰ੍ਹਾਂ ਤੁਸੀਂ ਸਹਿਯੋਗ ਕੀਤਾ ਇਹਨਾਂ ਨੂੰ?
ਦੇਖੋ ਜੀ, ਇਹ ਇੱਕ ਟਾਈਮ ਐ ਸੀ ਜਦੋਂ ਬੱਚਿਆਂ ਨੂੰ ਅਭਿਸ਼ਾਪ ਸਮਝਿਆ ਜਾਂਦਾ ਸੀ। ਇਹ ਟਾਈਮ ਚੇਂਜ ਹੋਇਆ। ਅੱਜ ਬੱਚੀਆਂ ਜੋ ਹੈ, ਤੁਸੀਂ ਹੁਣੇ ਇੰਟਰੋ ਵਿੱਚ ਦੱਸਿਆ ਕਿ ਦੋ ਬੱਚੀਆਂ ਦੋਨਾਂ ਉਤਰਾਖੰਡ ਤੋਂ।
ਪੂਰੇ ਉੱਤਰਾਖੰਡ।
ਮੈਂ ਕੱਲ੍ਹ ਕਿਤੇ ਸਟੇਜ 'ਤੇ ਮੈਨੂੰ ਬੋਲਣ ਦਾ ਮੌਕਾ ਮਿਲਿਆ ਅਤੇ ਮੈਂ ਜ਼ਿਕਰ ਕਰ ਰਿਹਾ ਸੀ ਕਿ ਜਦ ਬੱਚੀ ਦਾ JNU admission ਹੋਇਆ ਅਤੇ ਮੈਂ ਉੱਪਰੋਂ ਦੇਖਿਆ ਅਤੇ ਨੀਚੇ ਮੈਨੂੰ ਇੱਕ ਵੀ ਪੱਗ ਨਜ਼ਰ ਨਹੀਂ ਆਈ। ਉਤਰਾਖੰਡ ਤੋਂ ਇੱਕ ਬੱਚੀ ਸੀ, ਸਾਰੇ ਸਟੇਟ ਪੂਰੇ ਸਾਊਥ ਤੋਂ, ਜੋ JNU ਜਾਣਦੇ ਹੀ ਹੋ, ਜਵਾਹਰ ਲਾਲ ਨਹਿਰੂ ਯੂਨੀਵਰਸਿਟੀ, ਅਤੇ ਇੱਕ ਵੀ ਪੱਗ ਨਜ਼ਰ ਨਹੀਂ ਆਈ।
ਯੂਨੀਵਰਸਿਟੀ ਦਿੱਲੀ।
ਅਤੇ ਉੱਪਰ ਖੜ੍ਹੇ ਹੋ ਕੇ ਮੈਂ ਦੇਖ ਰਿਹਾ ਸੀ ਵੀ ਆਪਾਂ ਇਹ ਪੱਗਾਂ ਜਾ ਕਿੱਧਰ ਰਹੀਆਂ ਨੇ। ਇੱਕ ਦੇਸ਼ ਦਾ ਖੂੰਟਾ ਰਿਹਾ ਹੈ, ਦੇਸ਼ ਦੀ ਕੁਰਬਾਨੀਆਂ ਦੀ ਗੱਲ ਕਰੀ ਜਾਏ, ਆਰਮੀ ਵਿੱਚ ਪੋਜੀਸ਼ਨ ਦੀ ਗੱਲ ਕਰੀ ਜਾਏ, ਆਪਣਾ ਵਾਪਸ ਸਮਾਜ ਵਿੱਚ ਜੋ ਅੱਛੀ ਅੱਛੀ ਪੋਸਟ 'ਤੇ ਕੰਟਰੀਬਿਊਟ ਜੋ ਹੈ। ਅਤੇ ਅੱਜ ਕਿਆ ਪਰਿਸਥਿਤੀ ਹੋ ਜਾ ਰਹੀ ਹੈ ਕਿ ਆਪਣੀ ਜੋ ਕੌਮ ਹੈ ਉਹ ਸਿਰਫ ਉਹਦੇ 'ਤੇ ਸੀਮਿਤ ਹੋ ਕੇ ਰਹਿ ਗਈ ਕਿ ਆਪਾਂ ਥਾਰ, ਬੁਲਟ ਅਤੇ ਸਕੋਰਪੀਓ ਅਤੇ ਪੰਜਾਬੀ ਦੇ ਉਹ ਜੋ ਗਾਣਾ ਵਜਾਉਣਾ ਠੀਕ ਹੈ, ਉਹ ਆਪਣੇ ਖੂਨ 'ਚ ਹੈ।
ਪੰਜਾਬੀ ਗਾਣੇ ਕੁਛ ਵਿਰਸਾ ਹੋਣਾ ਚਾਹੀਦਾ। ਹਾਂ, ਵਿਰਸਾ ਵੀ ਹੋਣਾ ਚਾਹੀਦਾ, ਸੰਭਾਲਣਾ ਚਾਹੀਦਾ।
ਆਪਾਂ ਤਾਂ ਆਪਣਾ ਇਹ ਹੈ ਕਿ ਬਿਨਾਂ ਕਿਸੇ ਗੱਲ ਤੋਂ ਵੀ ਖੁਸ਼ ਹੋ ਲਈਦਾ ਹੈ, ਇਹ ਵੀ ਨਹੀਂ ਪਤਾ ਹੁੰਦਾ ਖੁਸ਼ ਕਿਸ ਗੱਲ ਦੇ, ਅਤੇ ਮੌਕਾ ਮਿਲੇ ਹੰਢਾਉਣਾ ਚਾਹੀਦਾ ਹੈ, ਲੇਕਿਨ ਬੱਚਿਆਂ 'ਚ ਕਮ ਸੇ ਕਮ ਇੰਨਾ ਬੀਜ ਪਾਉਣਾ ਚਾਹੀਦਾ ਹੈ। ਉਸ ਪਰਿਸਥਿਤੀ ਉਹਨੂੰ ਇਹ ਬੱਚੀਆਂ ਆਪਣੇ ਆਪ ਜਾਂ ਬੱਚੇ ਆਪਣੇ ਆਪ ਨਹੀਂ ਨਿਕਲ ਸਕਦੇ, ਉਹਨਾਂ ਦਾ ਪੇਰੈਂਟਸ ਅਤੇ ਉਹਦੇ ਆਸ ਪਾਸ ਦਾ ਇਨਵਾਇਰਮੈਂਟ ਬਹੁਤ ਵੱਡਾ ਫੈਕਟਰ ਹੁੰਦਾ ਹੈ। ਤੁਸੀਂ ਘਰ 'ਚ ਜੋ ਮਾਹੌਲ ਬਣਾਓਗੇ ਉਹਦਾ ਇੰਪੈਕਟ ਬੱਚਿਆਂ 'ਤੇ ਪਏਗਾ ਹੀ ਪਏਗਾ। ਅਤੇ ਉਹ ਤੁਸੀਂ ਉਹਨਾਂ ਨੂੰ ਪੰਜਵੀਂ ਸੱਤਵੀਂ ਕਲਾਸ ਵਿੱਚ ਗੱਡੀਆਂ ਚਲਾਉਣੀਆਂ ਸਿਖਾ ਦੋਗੇ, ਤੁਸੀਂ ਉਹਨਾਂ ਨੂੰ ਜੋ ਹੈ ਅੱਠਵੀਂ ਨੌਵੀਂ ਤੋਂ ਚੇਅਰਸ ਕਰਨਾ ਸ਼ੁਰੂ ਕਰ ਦੋਗੇ ਤੇ ਫਿਰ ਕਿਆ ਪਰਿਣਾਮ ਤਾਂ ਉਹੀ ਆਣੇ ਸੀ ਜੋ ਆ ਰਹੇ ਨੇ। ਤੇ ਦੂਸਰਾ ਜੋ ਹੈ, ਜੋ ਵਿਦੇਸ਼ ਜਾਣ ਦੀ ਹੁਣੇ ਟੌਪਿਕ ਗੱਲ ਹੋ ਰਹੀ ਸੀ ਕਿ ਬੱਚੇ ਜੋ ਉਹ ਵਿਦੇਸ਼ ਚਲੇ ਜਾ ਰਹੇ ਹੈ, ਤੇ ਇਹਦੇ 'ਤੇ ਕੰਮ ਕਰਨ ਦੀ ਲੋੜ ਹੈ। ਇੱਥੇ ਆਪਣੇ ਕਿਸਾਨ ਯੂਨੀਅਨ ਦੇ ਤੇ ਆਪਣੇ ਸਿੱਖ ਸਮਾਜ ਦੇ ਜੋ ਭਰਾ ਸਾਰੇ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਭਾਰਤੀ ਸਿੱਖ ਸੰਗਠਨ
ਤੇ ਮੈਂ ਸਾਰਿਆਂ ਨੂੰ ਕਹੂੰਗਾ ਕਿ ਬੱਚਿਆਂ ਨੂੰ ਮਤਲਬ ਆਪਾਂ ਉਹ ਰਸਤੇ ਪਾਈਏ ਦੇਸ਼ ਧਰਮ ਦੀ ਸੇਵਾ ਲਈ, ਤੇ ਵਾਪਸ ਜੋ ਬਿਟੀਆ ਕਹਿ ਰਹੀ ਸੀ, ਵਾਪਸ ਜੋ ਜੇ ਸਮਾਜ ਤੋਂ ਇੰਨਾ ਕੁਝ ਮਿਲਿਆ ਹੈ ਤੇ ਆਪਣੀ ਡਿਊਟੀ ਹੈ ਸਮਾਜ ਨੂੰ ਵਾਪਸ ਦੇਣ ਦੀ, ਤੇ ਉਹ ਆਪਾਂ ਕਰੀਏ।
ਦੇਣ ਦੀ।
ਤੇ ਮੈਂ ਲਾਸਟ 'ਚ ਇੱਕ ਗੱਲ ਹੋਰ ਕਹਿਣਾ ਚਾਹੂੰਗਾ, ਮਤਲਬ ਜਿੱਥੇ ਦੇ ਆਪਾਂ ਰਹਿਣ ਵਾਲੇ ਉਤਰਾਖੰਡ ਦੇ, ਮੈਨੂੰ ਇਹਦੇ ਨਾਲ ਬਹੁਤ ਮੁਹੱਬਤ ਹੈ।
ਬਿਲਕੁਲ।
ਮੇਰੀ ਇੱਕ ਇੱਛਾ ਹੈ ਸੀ ਕਿ ਜੋ ਬੱਚੀ ਜੋ ਹੈ ਇੱਕ ਪੋਸਟਿੰਗ ਇੱਥੇ ਉਤਰਾਖੰਡ, ਇਹਦੇ ਦੀ ਆਬੋ ਹਵਾ, ਇੱਥੇ ਦੇ ਲੋਕਾਂ ਦੀ, ਇੱਕ ਗੁਲਦਸਤਾ ਹੈ, ਤਰਾਈ ਗੁਲਦਸਤਾ ਹੋ ਗਿਆ, ਇਵਨ ਉੱਪਰ ਜਾਓ ਬਹੁਤ ਜੈਂਟਲ ਸੱਜਣ ਲੋਕ ਨੇ, ਤੇ ਇੱਥੇ ਦੀ ਆਬੋ ਹਵਾ ਮਾਹੌਲ ਉਹ ਬਹੁਤ ਸੋਹਣਾ ਹੈ। ਤੇ ਮੇਰੀ ਇੱਕ ਇੱਛਾ ਸੀ ਜੋ ਬੱਚੀ ਨੇ ਪੂਰੀ ਕਰੀ ਕਿ ਪੋਸਟਿੰਗ ਜੋ ਹੈ ਉਤਰਾਖੰਡ ਜੋ ਹੈ ਉਹ ਹੋਈ। ਇਹਦਾ
ਇਹ ਪੋਸਟਿੰਗ ਹੋ ਗਈ ਉਤਰਾਖੰਡ ਵਿੱਚ ਸਮਾਜ ਕਲਿਆਣ ਪੀਸੀਐਸ ਅਫਸਰ ਦੀ, ਲੇਕਿਨ ਬੱਚੀ ਦੀ ਤਿਆਰੀ ਯੂਪੀਐਸਸੀ ਦੀ ਹੈ, ਅੱਗੇ ਕਿਸ ਤਰ੍ਹਾਂ ਟਾਈਮ ਕੱਢ ਪਾਏਗੀ?
ਹਾਂਜੀ, ਦੇਖੋ ਜੀ, ਜੋ ਰੱਬ ਨੇ ਝੋਲੀ 'ਚ ਪਾਉਣਾ ਹੋਏਗਾ ਉਹੀ ਕਿਰਤ ਕਰਨਾ ਆਪਣਾ ਡਿਊਟੀ ਹੈ, ਟਾਈਮ ਟੂ ਟਾਈਮ। ਕੋਈ ਹਫਤੇ ਦੀ ਪਲਾਨਿੰਗ, ਕੋਈ ਮਹੀਨਿਆਂ ਦੀ, ਕੋਈ ਸਾਲਾਂ ਦੀ ਹੁੰਦੀ ਹੈ। ਦੇਖੋ, ਇਹਨਾਂ ਚੀਜ਼ਾਂ 'ਤੇ ਸਿਰਫ ਆਪਣਾ ਵੱਸ ਨਹੀਂ ਚੱਲਦਾ ਤੇ ਆਪਣਾ ਕੰਮ ਹੈ ਉਹਦੇ ਉਸ ਤਰਫ ਨੂੰ।
ਜਿਹੜਾ ਡਿਪਾਰਟਮੈਂਟ ਮਿਲਿਆ ਇਹਦੇ 'ਚ ਕੰਮ ਬਹੁਤ ਜ਼ਿਆਦਾ, ਵਰਕਲੋਡ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਸਮਾਜ ਕਲਿਆਣ ਵਿੱਚ ਪਬਲਿਕ ਨਾਲ ਸਿੱਧਾ ਕਨੈਕਸ਼ਨ ਹੁੰਦਾ, ਪਬਲਿਕ ਦੇ ਕੰਮ ਬੜੇ ਜ਼ਿਆਦਾ ਹੁੰਦੇ।
ਨਹੀਂ, ਇਹ ਜੋ ਇਹ ਬੱਚੀ ਜੋ ਹੈ, ਜੋ ਇਹਦੀ ਰੈਂਕ ਹੈ, ਉਹਦੇ ਡੀਐਸਪੀ ਰੈਂਕ ਵੀ ਹੈ ਸੀ ਉਹਦੇ 'ਚ।
ਮੰਨੀ ਜਾਂਦੀ ਹੈ, ਹਾਂ ਹੈਗੀ ਸੀ ਪੁਲਿਸ ਵਿੱਚ।
ਹਾਂ, ਨਹੀਂ, ਉਹ ਉਪਲਬਧ ਹੈ ਸੀ ਉਹਦੇ 'ਚ। ਸਪੈਕਲ ਵਾਲਾ ਇਸ ਸਾਲ ਜੋ ਨਿਯਮ ਆ ਗਿਆ ਤੇ ਪੁਲਿਸ ਵਾਲੀ ਲਾਈਨ ਨਾਲ ਪਕੜ ਕੇ ਇਹ ਜੋ ਇਹਦੇ ਨੇਚਰ ਨਾਲ ਮੈਚ ਕਰਦੀ ਹੈ। ਇਹ ਬੱਚੀ ਜੋ ਹੈ, ਮੈਂ ਉਮੀਦ ਕਰਦਾ ਕਿ ਜੋ ਗੱਲ ਕਰ ਰਹੇ ਹੈ ਉਹੀ ਇਹ ਕਰਨ ਵਾਲੀ ਹੈ। ਇਹ ਜੋ ਬਿਲਕੁਲ ਸੇਵਾ ਭਾਵ ਵਾਲੀ ਬੱਚੀ ਹੈ ਤੇ ਉਹ ਆਪਣੇ ਸ਼ੁਰੂਆਤ ਤੋਂ ਉਹ ਤਾਂ ਆਪਣੇ ਖੂਨ 'ਚ ਹੈ।
ਸੇਵਾ
ਆਪਾਂ ਹਰ ਸਤਰ ਹਰ ਜਗ੍ਹਾ ਜੋ ਹੈ ਦਾਤ ਹੈ, ਬਿਲਕੁਲ।
ਉਹ ਗੁਰੂ ਨਾਨਕ ਦੀ ਦਿੱਤੀ ਦਾਤ ਹੈ ਸਾਡੀ। ਸੰਤੋਖ ਸਿੰਘ ਜੀ ਨੇ ਗੱਲਬਾਤ ਕਰਨੇ ਆ, ਜਿਹੜੇ ਭਾਰਤੀ ਸਿੰਘ ਸੰਗਠਨ ਦੇ ਅਧਿਅਕਸ਼ ਨੇ, ਕੀ ਕਹਿਣਾ ਚਾਹੋਗੇ ਇਸ ਗੁੱਡੀ ਦੀ ਸਫਲਤਾ ਨੂੰ ਲੈ ਕੇ?
ਨਹੀਂ, ਗੁੱਡੀ ਦੀ ਸਫਲਤਾ ਨੂੰ ਇਹੋ ਹੀ ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕਰਨੇ ਆ ਕਿ ਗੁੱਡੀ ਤਰੱਕੀ ਕਰੇ ਔਰ ਅੱਗੋਂ ਮਿਹਨਤ ਕਰਕੇ IAS ਜਾਂ IFS ਤੋਂ ਵੱਡੇ ਐਗਜ਼ਾਮ ਕਲੀਅਰ ਕਰੇ ਔਰ ਸਾਨੂੰ ਬਹੁਤ ਖੁਸ਼ੀ ਹੋਏਗੀ ਔਰ ਬਹੁਤ ਤਰੱਕੀਆਂ ਕਰੇ। ਔਰ ਬੇਟੀ ਦਾ ਜੋ ਇੱਕ ਸੁਭਾਅ ਸਾਨੂੰ ਸਾਡੇ ਸਾਹਮਣੇ ਇੰਟਰਵਿਊ ਦਿੰਦਿਆਂ ਵੇਖਿਆ, ਬਹੁਤ ਹੀ ਇੱਕ ਬਹੁਤ ਵਧੀਆ ਸੁਭਾਅ ਹੈ ਔਰ ਇੱਕ ਤਰੱਕੀ ਵਾਲਾ ਸੁਭਾਅ ਹੈ। ਉਹ ਮਾਲਕ ਚਾਹੇਗਾ ਤੇ ਤਰੱਕੀ ਕਰੇਗੀ ਬੇਟੀ।
ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਗੁੱਡੀ ਦੀ ਸਫਲਤਾ, ਕਿਉਂਕਿ ਗੁੱਡੀ ਦੇ ਮਾਮੇ ਪਿੰਡ ਦੇ ਤੁਸੀਂ ਹੈਗੇ ਜੀ?
ਮੇਰੀ ਤੇ ਭਾਂਜੀ ਲੱਗਦੀ ਹੈ ਰਿਸ਼ਤੇ ਦੇ ਹਿਸਾਬ ਨਾਲ, ਕਿਉਂਕਿ ਸਾਡੇ ਪਿੰਡ ਦੀ ਬੱਚੀ ਹੈ, ਉਹਨਾਂ ਦੀ ਬੇਟੀ ਹੈ ਤੇ ਬਹੁਤ ਮਾਣ ਤੇ ਬਹੁਤ ਫਖਰ ਲੱਗਦਾ ਹੈ ਕਿ ਆਪਣੇ ਬੱਚੇ ਵੱਧ ਚੜ੍ਹ ਕੇ ਅੱਗੇ ਆਉਣ ਔਰ ਐਵੇਂ ਆਫਿਸਰ ਰੈਂਕਸ ਜਿਹੜੀਆਂ ਹਾਸਲ ਕਰਨ, ਤਾਂ ਕਿ ਸਿੱਖ ਸਮਾਜ ਦਾ ਨਾਂ ਉੱਚਾ ਹੋਏ, ਕਿਉਂਕਿ ਸਿੱਖ ਸਮਾਜ ਦੇ ਬੱਚੇ ਜ਼ਿਆਦਾਤਰ ਬਾਹਰ ਜਾਣ ਨੂੰ ਜ਼ਿਆਦਾ ਹੋੜ ਕਰਦੇ ਨੇ, ਆਈਲੈਟਸ ਕਰ ਲਈ, ਬਾਹਰ ਚਲੇ ਗਏ, ਬਟ ਇੱਥੇ ਜੋ ਹੈ ਆਪਣੇ ਦੇਸ਼ ਵਿੱਚ ਰਹਿ ਕੇ ਸੇਵਾ ਕਰਨਾ ਪਸੰਦ ਨਹੀਂ ਕਰਦੇ, ਕਿਉਂਕਿ ਜ਼ਿਆਦਾਤਰ ਨੌਕਰੀਆਂ ਸਿੱਖਾਂ ਨੂੰ ਅਵੋਇਡ ਕਰਦੇ ਨੇ। ਆਪਣੀ ਸੁਸਾਇਟੀ ਦੇਖ ਲਓ ਜਾਂ ਆਪਣੇ ਇੱਧਰ ਦੇਖ ਲਓ, ਬੱਚੇ ਸਿੱਖਾਂ ਨੂੰ ਅਵੋਇਡ ਕਰਦੇ ਨੇ, ਨੌਕਰੀਆਂ ਮਿਲਦੀਆਂ ਹੀ ਨਹੀਂ। ਬੱਚੇ ਇੰਨਾ ਪ੍ਰਿਆਸ ਕਰਦੇ ਨੇ, ਉਹਨਾਂ ਨੂੰ ਸਰਕਾਰੀ ਨੌਕਰੀ ਮਿਲ ਹੀ ਨਹੀਂ ਪਾਉਂਦੀ। ਪਰ ਜਿਹੜੇ ਬੱਚੇ ਐਵੇਂ ਐਗਜ਼ਾਮ ਕੁਆਲੀਫਾਈ ਕਰਕੇ ਜਾਣਗੇ, ਉਹਨਾਂ ਨੂੰ ਤਾਂ ਗੌਰਮੈਂਟ ਦੀ ਮਜਬੂਰੀ ਦੇਣੀ ਪਏਗੀ। ਅਤੇ ਨੈਚੁਰਲੀ ਇਹੋ ਜਿਹੇ ਬੱਚਿਆਂ 'ਤੇ ਬਹੁਤ ਮਾਣ ਹੈ, ਬਹੁਤ ਫਖਰ ਹੈ, ਔਰ ਮੈਂ ਚਾਹੁੰਦਾ ਕਿ ਐਵੇਂ ਬੱਚੇ ਆਪਣੇ ਹੋਰ ਵੀ ਅੱਗੇ ਵੱਧਦੇ ਰਹਿਣ। ਧੰਨਵਾਦ।
ਇਹ ਸਨ ਭਾਰਤੀ ਕਿਸਾਨ ਯੂਨੀਅਨ ਰਾਜਨੀਤਿਕ ਤੇ ਭਾਰਤੀ ਸਿੱਖ ਸੰਗਠਨ ਦੇ ਲੋਕ, ਜਿਹੜੇ ਅੱਜ ਗੁੱਡੀ ਨੂੰ ਆਸ਼ੀਰਵਾਦ ਦੇਣ ਉਹਦੇ ਘਰ ਪਹੁੰਚੇ, ਜਿਹੜੀ ਪੀਸੀਐਸ ਅਫਸਰ ਬਣੀ, ਜ਼ਿਲ੍ਹਾ ਸਮਾਜ ਕਲਿਆਣ ਅਧਿਕਾਰੀ ਬਣੀ ਹੈ, ਤੇ ਉਹਨਾਂ ਨੂੰ ਅੱਜ ਆਸ਼ੀਰਵਾਦ ਦੇਣ ਵਾਸਤੇ ਸਾਰੇ ਲੋਕ ਪਹੁੰਚੇ ਸੀ। ਬੱਚੀ ਦੇ ਪਿਤਾ ਦਾ ਕਹਿਣਾ ਕਿ ਜਿਸ ਤਰ੍ਹਾਂ ਗੁਰੂ ਨਾਨਕ ਜੀ ਨੇ ਸਾਨੂੰ ਦਾਤ ਬਖਸ਼ੀ ਹੈ ਕਿ ਸੇਵਾ ਕਰਨੀ ਹੈ, ਲੋਕਾਂ ਦੀ ਸੇਵਾ ਕਰਨੀ ਹੈ, ਸਮਾਜ ਦੀ ਸੇਵਾ ਕਰਨੀ ਹੈ, ਵੇਖਣਾ ਇਹ ਹੋਏਗਾ ਕਿ ਗੁੱਡੀ ਨੂੰ ਅੱਗੇ ਪੀਸੀਐਸ ਅਫਸਰ ਦੀ ਜਿਹੜੀ ਯੂਪੀਐਸਸੀ ਦੀ ਤਿਆਰੀ ਕਰ ਰਹੀ ਹੈ, ਉਹਦੇ ਵਿੱਚ ਅੱਗੇ ਜਾ ਕੇ ਕੀ ਰਿਜ਼ਲਟ ਨਿਕਲਦਾ ਹੈ। ਹਮਦਰਦ ਟੀਵੀ ਲਈ ਮਹਿੰਦਰਪਾਲ ਸਿੰਘ, ਉਤਰਾਖੰਡ।